ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਾਕ ਖਮਾਣੋ ਦੀ ਹੋਈ ਮੀਟਿੰਗ। ਇਹ ਮੀਟਿੰਗ ਬਲਾਕ ਪ੍ਰਧਾਨ ਕਰਨੈਲ ਸਿੰਘ ਜਟਾਣਾ ਦੀ ਪ੍ਰਧਾਨਗੀ ਹੇਠ ਹੋਈ। ਇਸ ਮੀਟਿੰਗ ਵਿੱਚ ਵਿਚਾਰ ਵਟਾਂਦਰਾ ਕਰਦਿਆਂ ਕਿਸਾਨਾਂ ਨੇ ਕਿਹਾ ਕਿ ਝੋਨੇ ਦੀ ਖਰੀਦ ਦੇ ਪ੍ਰਬੰਧ ਸਰਕਾਰ ਦੇ ਖੋਖਲੇ ਨਜ਼ਰ ਆ ਰਹੇ ਹਨ। ਹਾਂਜੀ ਪ੍ਰਧਾਨ ਜੀ, ਅੱਜ ਕੀ ਸੰਬੰਧ ਸੀ ਮੀਟਿੰਗ?
ਅੱਜ ਜੀ ਸਾਡੀ ਸਭ ਤੋਂ ਪਹਿਲਾਂ ਮੈਂ ਉੱਤਮ ਸਿੰਘ, ਜ਼ਿਲਾ ਮੀਤ ਪ੍ਰਧਾਨ, ਫਤਿਹਗੜ੍ਹ ਸਾਹਿਬ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਸਾਡੀ ਜੋ ਮਹੀਨਾਵਾਰ ਮੀਟਿੰਗ ਹੁੰਦੀ ਹੈ, ਉਹ ਮੀਟਿੰਗ ਅਸੀਂ ਗੁਰਦੁਆਰਾ ਸਾਹਿਬ ਖਮਾਣੋ ਵਿਖੇ ਬਲਾਕ ਦੀ, ਆਪਣੇ ਬਲਾਕ ਖਮਾਣੋ ਦੀ ਕੀਤੀ ਗਈ, ਜਿਸ ਦੇ ਵਿੱਚ ਅੱਜ ਦੀਆਂ ਜੋ ਜੋ ਸਮੱਸਿਆਵਾਂ ਨੇ ਕਿਸਾਨਾਂ ਦੇ ਪ੍ਰਤੀ, ਉਹਨਾਂ ਦੇ ਉੱਤੇ ਵਿਚਾਰਾਂ ਕਰਦੇ ਹੋਏ ਚਿੰਤਾ ਵੀ ਜ਼ਾਹਰ ਕੀਤੀ ਗਈ, ਕਿਉਂਕਿ ਪੰਜਾਬ ਸਰਕਾਰ ਹੁਣ ਤੱਕ ਸਾਨੂੰ ਕਦੇ ਕੋਈ ਫਸਲਾਂ ਬੀਜੋ, ਕਦੇ ਕੋਈ ਫਸਲਾਂ ਪੈਦਾ ਕਰੋ ਦੇ ਸਾਨੂੰ ਵਾਅਦੇ ਕਰਦੀ ਆ। ਅਸੀਂ ਬਾਸਮਤੀ ਦੀ ਫਸਲ, ਜਿਸ ਨੂੰ ਕਿ ਅਸੀਂ ਪੰਦਰਾਂ ਸੌ ਨੌ ਕਹਿੰਦੇ ਹਾਂ, ਉਸ ਫਸਲ ਪੱਕ ਕੇ ਪੂਰੇ ਤੌਰ 'ਤੇ ਤਿਆਰ ਹੋ ਕੇ ਮੰਡੀਆਂ ਦੇ ਵਿੱਚ ਆ ਚੁੱਕੀ ਆ, ਲੇਕਿਨ ਪਰ ਉਸ ਦਾ ਬੜੇ ਅਫਸੋਸ ਦੀ ਗੱਲ ਆ ਵੀ ਉਸ ਦਾ ਰੇਟ ਹੈ ਜਿਹੜਾ ਉਹ ਪਿਛਲੇ ਸਾਲ ਦੇ ਨਾਲੋਂ ਕਿਤੇ ਜ਼ਿਆਦਾ ਸਾਨੂੰ ਘੱਟ ਮਿਲ ਰਿਹਾ, ਜਿਸ ਦੇ ਨਾਲ ਕਿਸਾਨਾਂ ਦੇ ਅੱਜ ਖਰਚੇ ਵੀ ਪੂਰੇ ਨਹੀਂ ਹੋ ਰਹੇ। ਸੋ ਅਸੀਂ ਕਿਸਾਨ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਵੱਲ ਉਚੇਚੇ ਤੌਰ 'ਤੇ ਧਿਆਨ ਦੇ ਕੇ ਇਸ ਦਾ ਜੋ ਰੇਟ ਹੈ ਉਸ ਨੂੰ ਸਥਿਰ ਕਰਨ ਦੀ ਕੋਸ਼ਿਸ਼ ਕਰੇ, ਤਾਂ ਕਿ ਕਿਸਾਨਾਂ ਦਾ ਜੋ ਖਰਚੇ ਨੇ ਉਹ ਪੂਰੇ ਹੋ ਸਕਣ। ਦੂਜਾ, ਮੰਡੀਆਂ ਦੇ ਵਿੱਚ ਅੱਜ ਮਜ਼ਦੂਰਾਂ ਦੀ ਹੜਤਾਲ ਹੈ ਜਿਹੜੀ ਉਹ ਹਾਲੇ ਵੀ ਚੱਲ ਰਹੀ ਆ। ਝੋਨਾ ਪੱਕ ਕੇ ਤਿਆਰ ਹੋ ਕੇ ਮੰਡੀਆਂ ਦੇ ਵਿੱਚ ਆ ਰਿਹਾ ਅਤੇ ਪਰ ਉਸ ਦੀ ਖਰੀਦ ਕੋਈ ਹੋ ਨਹੀਂ ਰਹੀ ਮਜ਼ਦੂਰਾਂ ਦੀ ਹੜਤਾਲ ਦੇ ਕਾਰਨ। ਇਸ ਕਰਕੇ ਇਹ ਕਿਸਾਨਾਂ ਦੇ ਲਈ ਬਹੁਤ ਵੱਡੀ ਇੱਕ ਸਮੱਸਿਆ ਹੈ, ਜੋ ਕਿ ਕਿਸਾਨਾਂ ਨੂੰ ਦਿੱਕਤ ਹੈ ਪੇਸ਼ ਆਉਂਦੀ ਆ। ਸਰਕਾਰ ਇਸ ਦੇ ਬਾਰੇ ਪ੍ਰਤੀ ਅਸੀਂ ਮਜ਼ਦੂਰਾਂ ਦੇ ਨਾਲ ਸਰਕਾਰ ਨੂੰ ਬੇਨਤੀ ਕਰਦੇ ਹਾਂ ਬਈ ਮਜ਼ਦੂਰਾਂ ਦੇ ਨਾਲ ਬੈਠ ਕੇ ਇਸ ਦਾ ਕੋਈ ਨਾ ਕੋਈ ਹੱਲ ਕੱਢੇ ਅਤੇ ਉਹ ਹੜਤਾਲ ਹੈ ਜਿਹੜੀ ਉਹ ਨਿਜਾਤ ਦਵਾ ਕੇ ਜਿਹੜਾ ਮੰਡੀਆਂ ਦਾ ਕੰਮ ਹੈ ਉਹ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਵਿੱਚ ਕਿਸਾਨਾਂ ਦੀ ਮਦਦ ਕਰੇ। ਸੋ ਦੂਜੀ ਅਸੀਂ ਗੱਲ ਕੀਤੀ ਹੈ ਇੱਕ ਜੋ ਸਾਡੇ ਅੱਜ ਤਕਰੀਬਨ ਸਰਕਾਰ ਬੜੀ ਸਾਡੇ ਮਗਰ ਪਈ ਹੋਈ ਆ ਹੱਥ ਧੋ ਕੇ, ਜਿਸ ਦੇ ਵਿੱਚ ਕਿਸਾਨੋਂ ਪਰਾਲੀ ਨੂੰ ਸਾੜੋ ਨਾ, ਪਰਾਲੀ ਨੂੰ ਸਾੜੋ ਨਾ। ਅਸੀਂ ਪਰਾਲੀ ਨੂੰ ਸਾੜਨਾ ਕੋਈ ਸਾਡੀ ਖੁਸ਼ੀ ਸਾਨੂੰ ਨਹੀਂ ਜ਼ਾਹਰ ਹੁੰਦੀ ਵੀ ਅਸੀਂ ਸਾਨੂੰ ਕੋਈ ਖੁਸ਼ੀ ਮਿਲਦੀ ਹੈ ਪਰਾਲੀ ਸਾੜ ਕੇ, ਪਰ ਸਾਡੀ ਇੱਕ ਮਜਬੂਰੀ ਹੈ ਵੀਰੋ, ਇਸ ਗੱਲ ਨੂੰ ਵੀ ਸਮਝੋ। ਸਰਕਾਰ ਇੱਧਰ ਧਿਆਨ ਨਹੀਂ ਦੇ ਰਹੀ। ਸਰਕਾਰ ਸਾਡੇ 'ਤੇ ਬਿਨਾਂ ਮਤਲਬ ਤੋਂ ਜਿਵੇਂ ਕਹਿ ਲਓ ਵੀ ਸਾਨੂੰ ਡਰਾਬੇ ਤਰ੍ਹਾਂ ਤਰ੍ਹਾਂ ਦੇ, ਕਦੇ ਤੁਹਾਡੀਆਂ ਰੈੱਡ ਐਂਟਰੀਆਂ ਕਰਾਂਗੇ, ਕਦੀ ਤੁਹਾਨੂੰ ਅਸੀਂ ਪਰਚੇ ਕਰਾਂਗੇ, ਕਦੇ ਤੁਹਾਨੂੰ ਅਸੀਂ ਇਹ ਕਰਾਂਗੇ, ਕਦੀ ਉਹ ਕਰਾਂਗੇ, ਬਹੁਤ ਤਰ੍ਹਾਂ ਦੇ ਸਾਡੇ 'ਤੇ ਡਰਾਬੇ ਨੇ ਜਿਹੜੇ ਉਹ ਦੇ ਰਹੀਆਂ ਨੇ ਕਿਸਾਨ ਨੂੰ, ਤਾਂ ਕਿ ਵੀ ਅੱਗ ਨਾ ਲਾਈ ਜਾਵੇ। ਅੱਗ ਲਾਉਣਾ ਸਾਨੂੰ ਕੋਈ ਖੁਸ਼ੀ ਨਹੀਂ ਮਿਲਦੀ, ਸਾਡੀ ਇੱਕ ਸਮੱਸਿਆ।
ਸਾਨੂੰ ਖੇਤ ਮੌਕੇ ਤੇ ਤਿਆਰ ਕਰਨਾ ਪੈਂਦਾ ਦੂਜੀ ਫਸਲ ਦੇ ਲਈ। ਹੁਣ ਅਸੀਂ ਆਲੂ ਲਾਉਣੇ ਨੇ, ਸਾਨੂੰ ਗੱਠਾਂ ਬੰਨ੍ਹਣ ਵਾਲੀ ਮਸ਼ੀਨ ਕਿਤੋਂ ਮਿਲਦੀ ਹੈ ਨਹੀਂ, ਤੇ ਗੱਠਾਂ ਜੇ ਬੰਨ੍ਹ ਦਿੱਤੀਆਂ ਤਾਂ ਦਸ ਦਸ ਦਿਨ ਉਹਨਾਂ ਨੂੰ ਕੋਈ ਚੱਕਣ ਵਾਲਾ ਨਹੀਂ, ਤੇ ਆਲੂ ਜਾਂ ਆਉਣ ਵਾਲੀ ਫਸਲ ਹੈ ਜਿਹੜੀ ਉਹ ਦੋ ਜਾਂ ਚਾਰ ਦਿਨ ਲੇਟ ਹੋਣ ਦੇ ਨਾਲ ਮਤਲਬ ਉਹ ਮੁੜ ਕੇ ਉਹ ਫਸਲ ਬੀਜਣ ਦੇ ਜਾਂ ਨਾ ਬੀਜਣ ਦੇ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ, ਕਿਉਂਕਿ ਰੇਟ ਹੈ ਜਿਹੜਾ ਅਗੇਤੀਆਂ ਸਬਜ਼ੀਆਂ ਨੇ ਜਿਹੜੀਆਂ ਉਹੀ ਰੇਟ ਦਿੰਦੀਆਂ ਨੇ, ਪਛੇਤੀਆਂ 'ਚੋਂ ਲੱਭਦਾ ਕੁਛ ਨਹੀਂ ਕਿਸਾਨ ਨੂੰ। ਇਸ ਕਰਕੇ ਕਿਸਾਨ ਦੀ ਮਜਬੂਰੀ ਆ ਉਸ ਨੂੰ ਸਾੜ ਕੇ ਜਦੇ ਖੇਤ ਨੂੰ ਤੁਰੰਤ ਤਿਆਰ ਕਰਨਾ। ਇਸ ਕਰਕੇ ਇਹਦੇ ਪਰਚੇ ਨੇ ਜਿਹੜੇ ਬਿਲਕੁਲ ਨਹੀਂ ਹੋਣੇ ਚਾਹੀਦੇ। ਇਹਨਾਂ ਨੂੰ ਸਭ ਤੋਂ ਪਹਿਲਾਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਉਹ ਪੜ੍ਹ ਲੈਣੀਆਂ ਚਾਹੀਦੀਆਂ ਨੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿਤੇ ਐਵੇਂ ਭੁਲੇਖਿਆਂ ਦੇ ਵਿੱਚ ਨਾ ਰਹੋ ਵੀ ਕਿਸਾਨ ਇੰਨਾ ਅਨਪੜ੍ਹ ਆ ਜਾਂ ਬੁੱਧੂ ਆ। ਜੇ ਤੁਹਾਡੇ ਕੋਲ ਹਦਾਇਤਾਂ ਨਹੀਂ ਤੁਹਾਨੂੰ ਸੁਪਰੀਮ ਕੋਰਟ ਦੇ ਵਿੱਚੋਂ ਮੁਹੱਈਆ ਹੁੰਦੀਆਂ ਕਿਤੋਂ, ਤਾਂ ਤੁਸੀਂ ਸਾਡੇ ਕੋਲੋਂ ਲੈ ਲਓ। ਇਹ ਵੀ ਗੱਲ ਮੈਂ ਬੜੇ ਸਖਤ ਸ਼ਬਦਾਂ ਦੇ ਨਾਲ ਕਹਿਣ ਨੂੰ ਤੁਹਾਨੂੰ ਤਿਆਰ ਹਾਂ ਬਈ, ਪਰ ਅਸੀਂ ਜੇ ਕਿਤੇ ਜਾ ਕੇ ਤੁਸੀਂ ਪਰਚੇ ਕਰਨ ਦੀ ਜਾਂ ਕੋਈ ਕਿਸਾਨਾਂ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਇਸ ਦਾ ਪੂਰਾ ਡਟ ਕੇ ਵਿਰੋਧ ਕਰਾਂਗੇ ਔਰ ਅਸੀਂ ਸੰਘਰਸ਼ ਦੇ ਲਈ ਬਿਲਕੁਲ ਤਿਆਰ ਹੋਵਾਂਗੇ, ਜਿਹਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਰਕਾਰ ਦੀ ਹੋਊਗੀ।
ਪ੍ਰਧਾਨ ਜੀ, ਜੇ ਜਿਹੜਾ ਖਰੀਦ ਵਾਲਾ ਮੁੱਦਾ ਇਸ ਟਾਈਮ ਅੜਿਆ ਪਿਆ, ਜੇ ਨਹੀਂ ਹੱਲ ਹੁੰਦਾ ਫਿਰ ਮਜਬੂਰਨ ਵਰਕ ਕੀ ਕਰਨਗੇ ਜਥੇਬੰਦੀਆਂ?
ਦੇਖੋ ਜੀ, ਗੱਲ ਆਇਆ ਵੀ ਇਹ ਮੇਰਾ ਤਾਂ ਖਿਆਲ ਕਹਿੰਦਾ ਵੀ ਇਹਦੇ ਉੱਤੇ ਵੀ ਵਿਚਾਰਨਯੋਗ ਬੜੀ ਗੱਲ ਆ। ਮੈਂ ਮਜ਼ਦੂਰ ਵੀਰਾਂ ਨੂੰ ਵੀ ਬੇਨਤੀ ਕਰਦਾ ਤੇ ਆੜ੍ਹਤੀ ਵੀਰਾਂ ਨੂੰ ਵੀ ਬੇਨਤੀ ਕਰਦਾ, ਵੀਰੋ ਥੋੜ੍ਹਾ ਜਿਹਾ ਧਿਆਨ ਦਿਓ ਵੀ ਸਰਕਾਰ ਜਾਂਦੀ ਕਿੱਧਰ ਨੂੰ ਆ। ਅਸੀਂ ਹੜਤਾਲ ਕਰਨੀ ਬਣਦੀ ਆ, ਮੈਂ ਕਹਿੰਦਾ ਵੀ ਜ਼ਰੂਰ ਸਾਨੂੰ ਹੱਕਾਂ ਦੇ ਪ੍ਰਤੀ ਆਪਣੇ ਸੁਚੇਤ ਹੋਣਾ ਚਾਹੀਦਾ, ਹੱਕ ਲੈਣੇ ਚਾਹੀਦੇ ਨੇ, ਠੀਕ ਹੈ, ਪਰ ਸਾਨੂੰ ਇਸ ਦੇ ਉੱਤੇ ਵੀ ਸਾਨੂੰ ਥੋੜ੍ਹਾ ਜਿਹਾ ਵਿਚਾਰਨ ਦੀ ਲੋੜ ਆ ਵੀ ਇੱਕ ਪਾਸੇ ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਮਿਹਨਤ ਕਰਕੇ ਆਪਣੀ ਰੋਜੀ ਰੋਟੀ ਵਿੱਚੋਂ ਕੱਢਣੀ ਆ ਮੰਡੀ ਦੇ ਜ਼ਰੀਏ, ਇੱਕ ਉਹ ਲੋਕ ਨੇ ਜਿੱਥੇ ਇੱਕ ਪਾਸੇ ਸੈਲੋ ਖੜ੍ਹੇ ਕੀਤੇ ਨੇ ਤੁਹਾਡੇ ਮੁਖਾਲਫਤ ਦੇ ਵਿੱਚ, ਜਿਸ ਦੇ ਵਿੱਚ ਅਗਰ ਕਿਤੇ ਐਸਾ ਨਾ ਹੋਵੇ ਬਈ ਤੁਹਾਡੀ ਹੜਤਾਲ ਕੀਤੀ ਹੋਈ ਕਿਤੇ ਉਹ ਸੈਲੋਆਂ ਨੂੰ ਪ੍ਰਭਾਵਿਤ ਕਰੇ ਜਾਂ ਉਹਨਾਂ ਨੂੰ ਪ੍ਰਮੋਟ ਕਰੇ, ਜਿਸ ਦੇ ਨਾਲ ਮਤਲਬ ਸੈਲੋਆਂ ਦੀ ਬੜ੍ਹੋਤਰੀ ਦੇ ਵਿੱਚ ਲੋਕਾਂ ਦਾ ਜਿਹੜਾ ਉਤਸ਼ਾਹ ਏ ਉੱਧਰ ਦਾ ਪੈਦਾ ਹੋ ਜਾਵੇ। ਸੋ ਮੈਂ ਇਸ ਕਰਕੇ ਵੀਰਾਂ ਨੂੰ ਵੀ ਬੇਨਤੀ ਕਰਦਾ ਤੇ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਇਸ ਦੇ ਉੱਤੇ ਤੁਰੰਤ ਤੌਰ ਤੇ ਉੱਤੇ ਕੋਈ ਨਾ ਕੋਈ ਇਹਦਾ ਹੱਲ ਹੈ ਜਿਹੜਾ ਉਹ ਕੱਢਣ, ਤੇ ਆੜ੍ਹਤੀ ਵੀਰ ਵੀ ਵਿਚਾਰ ਲੈਣ ਤੇ ਮਜ਼ਦੂਰ ਵੀਰਾਂ ਨੂੰ ਵੀ ਕਹਿਣਾ ਵੀ ਉਹ ਵੀ ਆਪਣਾ ਵਿਚਾਰ ਕੇ ਸੋਚ ਸਮਝ ਕੇ। ਬਾਕੀ ਅਸੀਂ ਮਜ਼ਦੂਰ ਵੀਰਾਂ ਦੇ ਨਾਲ ਆ, ਕੋਈ ਐਸੀ ਗੱਲ ਨਹੀਂ, ਮਜ਼ਦੂਰ ਵੀ ਸਾਡੇ ਵੀਰ ਨੇ, ਅਸੀਂ ਵੀ ਉਹਨਾਂ ਦੇ ਹਾਂ ਤੇ ਅਸੀਂ ਇੱਕ ਦੂਜੇ ਤੋਂ ਕੋਈ ਵੱਖ ਨਹੀਂ ਹੈਗੇ। ਪਰ ਇਹ ਗੱਲ ਨੂੰ ਜ਼ਰੂਰ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖ ਕੇ ਸਟ੍ਰਾਈਕ ਹੈ ਜਿਹੜੀ ਉਹ ਉਸ ਢੰਗ ਦੇ ਨਾਲ ਕੀਤੀ ਜਾਵੇ ਜਿਸ ਦੇ ਨਾਲ ਮਤਲਬ ਕੋਈ ਐਸਾ ਨਾ ਹੋਵੇ ਕਿਤੇ ਜੋ ਮੰਡੀਆਂ ਦੇ ਵਿੱਚ ਮਾਲ ਆਉਣਾ ਜਾਂ ਮੰਡੀਆਂ ਦੇ ਵਿੱਚੋਂ ਉਹਨਾਂ ਨੂੰ ਕੋਈ ਦੋ ਪੈਸੇ ਲੱਭਣੇ ਨੇ ਜਿੱਥੋਂ ਕਿ ਮਿਹਨਤ ਮਜ਼ਦੂਰੀ ਕਰਕੇ ਕਿਤੇ ਉਹ ਸੈਲੋਆਂ ਦੇ ਹੱਥਾਂ ਦੇ ਵਿੱਚ ਜਾ ਚੜ੍ਹੀ ਕਿਸਾਨੀ, ਤਾਂ ਮਤਲਬ ਮੇਰਾ ਖਿਆਲ ਕਹਿੰਦਾ ਵੀ ਕਿਸਾਨ ਵੀ ਨਹੀਂ ਬਚੂਗਾ ਤੇ ਮਜ਼ਦੂਰ ਵੀ ਨਹੀਂ ਬਚੂਗਾ। ਠੀਕ ਹੈ ਜੀ।